ਬਾਣੀ ਭਗਤਾਂ ਕੀ। ਤੇ ਪੰਦਰਵੇਂ ਜਿਹੜੇ ਬਾਬਾ ਫਰੀਦ ਸਾਹਿਬ ਸਨ, ਜਦੋਂ ਉਹਨਾਂ ਦੀ ਬਾਣੀ ਦਰਜ ਕੀਤੀ ਤੇ ਉੱਤੇ ਲਿਖਿਆ ਗਿਆ ਸ਼ਲੋਕ ਸ਼ੇਖ ਫਰੀਦ ਜੀਓ ਕੇ ਜਾਂ ਬਾਣੀ ਸ਼ੇਖ ਫਰੀਦ ਜੀ ਕੀ, ਉੱਥੇ ਸ਼ਬਦ ਮਹਾਰਾਜ ਨੇ ਭਗਤ ਨਹੀਂ ਵਰਤਿਆ। ਆਮ ਤੌਰ ਉੱਤੇ ਅੱਜ ਕਈ ਵਾਰ ਅਸੀਂ ਅਣਜਾਣੇ ਵਿੱਚ ਜਾਣ ਬੁੱਝ ਕੇ ਇਦਾਂ ਦੇ ਇਸ਼ੂ ਕ੍ਰੀਏਟ ਕਰ ਦਿੰਨੇ ਆ ਕਿ ਫਲਾਣੇ ਨਾਲ ਗੁਰੂ ਨਹੀਂ ਲਾਇਆ, ਇਹਨਾਂ ਨਾਲ ਗੁਰੂ ਲੱਗਣਾ ਚਾਹੀਦਾ ਹੈ। ਕਲਮ ਦਾ ਇਨਸਾਫ ਇਹ ਗੱਲ ਕਹਿੰਦਾ ਏ ਵੀ ਜਿਹੜੇ ਸਮੇਂ ਵਿੱਚ ਜਿਨ੍ਹਾਂ ਮਹਾਂਪੁਰਖਾਂ ਨੂੰ ਜੋ ਕਿਹਾ ਗਿਆ, ਮਹਾਰਾਜ ਨੇ ਉਹਨਾਂ ਦੇ ਉਸ ਸ਼ਬਦ ਨਾਲ ਕੋਈ ਛੇੜਖਾਨੀ ਨਹੀਂ ਕੀਤੀ। ਆਮ ਤੌਰ ਉੱਤੇ ਅਸੀਂ ਇਹ ਵੀ ਰੌਲਾ ਪਾਉਂਦੇ ਆ ਵੀ ਇਤਿਹਾਸ ਵਿੱਚ ਮਿਲਾਵਟ ਹੁੰਦੀ ਹੈ, ਉਹਦੇ ਵਿੱਚ ਰਲੇ ਪੈਂਦੇ ਨੇ, ਪਾਉਣ ਵਾਲੇ ਜਿਹੜੇ ਨੇ, ਰਲੇ ਪਾਉਣ ਵਾਲੇ ਜਿਹੜੇ ਨੇ, ਜਦੋਂ ਉਹ ਕੁਝ ਚੀਜ਼ਾਂ ਸੁਧਾਰ ਦੇ ਨਾਂ ਉੱਤੇ ਬਦਲੀ ਜਾਂਦੇ ਨੇ ਬਦਲੀ ਜਾਂਦੇ ਨੇ ਤੇ ਅਖੀਰ ਜਿਹੜਾ ਸੱਚ ਹੈ, ਜਿਹੜਾ ਤੱਤ ਹੈ, ਉਹ ਪਾਸੇ ਹੋ ਜਾਂਦਾ। ਇਹਦੇ ਵਿੱਚ ਇੱਕ ਗੱਲ ਹੋਰ ਧਿਆਨ ਦੇਣ ਯੋਗ ਹੈ ਕਿ ਜਿਹੜੇ ਚੌਦਾਂ ਜਿਨ੍ਹਾਂ ਉੱਤੇ ਲਿਖਿਆ ਗਿਆ ਬਾਣੀ ਭਗਤਾਂ ਕੀ, ਉਹਨਾਂ ਦਾ ਪਿਛੋਕੜ, ਉਹਨਾਂ ਦੀ ਬੈਕਗ੍ਰਾਉਂਡ ਜਿਹੜੇ ਖਿੱਤੇ ਨਾਲ ਸੀ, ਜਿਹੜੇ ਕਲਚਰ, ਜਿਹੜੇ এনवायरमेंਟ ਦੇ ਨਾਲ ਸੀ, ਉੱਥੇ ਸ਼ਬਦ ਭਗਤ ਵਰਤਿਆ ਜਾਂਦਾ ਸੀ। ਤੇ ਦੂਜੇ ਪਾਸੇ ਜਦੋਂ ਸ਼ੇਖ ਫਰੀਦ ਸਾਹਿਬ ਦੀ ਗੱਲ ਕੀਤੀ ਗਈ ਤੇ ਸ਼ੇਖ ਫਰੀਦ ਸਾਹਿਬ ਕਿਉਂਕਿ ਇਸਲਾਮੀ ਕਲਚਰ ਵਿੱਚੋਂ ਸਨ, ਮੁਸਲਮਾਨ ਕਲਚਰ ਵਿੱਚੋਂ ਸਨ, ਇਸ ਕਰਕੇ ਉੱਥੇ ਮਹਾਰਾਜ ਨੇ ਉਹਨਾਂ ਦੇ ਉਸ ਸਿਰਲੇਖ ਨੂੰ ਬਦਲਿਆ ਨਹੀਂ, ਬਲਕਿ ਉੱਥੇ ਸ਼ਬਦ ਉਹਨਾਂ ਨੇ ਉਹੀ ਵਰਤਿਆ ਸ਼ੇਖ। ਤੇ ਮੈਂ ਸ਼ੇਖ ਦੇ ਅਰਥ ਕਰ ਰਿਹਾ ਸੀ ਵੀ ਸ਼ੇਖ ਦਾ ਅਰਥ ਹੈ ਬਜ਼ੁਰਗ, ਵਿਦਵਾਨ, ਉਹ ਮਨੁੱਖ ਜਿਹੜਾ ਧਾਰਮਿਕ ਤੌਰ ਉੱਤੇ ਅਤੇ ਸਮਾਜਿਕ ਤੌਰ ਉੱਤੇ ਸਾਡੀ ਅਗਵਾਈ ਕਰਦਾ। ਇਦਾਂ ਹੀ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹੋਗੇ ਤੇ ਮਹਾਰਾਜ ਨੇ ਜਦੋਂ ਆਪਣੇ ਲਈ ਸ਼ਬਦ ਵਰਤਿਆ, ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਦੋਂ ਉਹਨਾਂ ਦੀ ਆਪਣੀ ਬਾਣੀ ਉੱਤੇ ਸਿਰਲੇਖ ਦਰਜ ਨੇ ਤੇ ਉਹਨਾਂ ਨੇ ਗੁਰੂ, ਭਗਤ, ਸ਼ੇਖ ਕੱਖ ਵੀ ਨਹੀਂ ਵਰਤਿਆ। ਉਹਨਾਂ ਨੇ ਆਖਿਆ ਮਹਿਲਾ ਪਹਿਲਾ, ਮਹਿਲਾ ਦੂਜਾ, ਮਹਿਲਾ ਤੀਜਾ, ਮਹਿਲਾ ਚੌਥਾ, ਮਹਿਲਾ ਪੰਜਵਾਂ, ਮਹਿਲਾ ਨੌਵਾਂ। ਆਪਣੇ ਲਈ ਨਾ ਉਹਨਾਂ ਨੇ ਗੁਰੂ ਸ਼ਬਦ ਵਰਤਿਆ, ਨਾ ਉਹਨਾਂ ਨੇ ਸ਼ੇਖ ਸ਼ਬਦ ਵਰਤਿਆ। ਸਮੂਹਕ ਤੌਰ ਤੇ ਉਹਨਾਂ ਨੇ ਇਹ ਗੱਲ ਆਖੀ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ।
ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖਲੋ ਕੇ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਹਾਂ ਤੇ ਆਪਾਂ ਇੱਕ ਇਕੱਠਾ ਸ਼ਬਦ ਵਰਤਦੇ ਹਾਂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉੱਥੇ ਸ਼ੇਖ ਵੀ ਹੈ, ਉੱਥੇ ਭਗਤ ਵੀ ਹੈ, ਉੱਥੇ ਭੱਟ ਵੀ ਹੈ, ਉੱਥੇ ਗੁਰਸਿੱਖ ਵੀ ਹਨ। ਸੋ ਇਹ ਇਹ ਥੋੜਾ ਜਿਹਾ ਇਹਦੀ ਬੈਕਗ੍ਰਾਉਂਡ ਮੈਂ ਉਹਦਾ ਜ਼ਿਕਰ ਕੀਤਾ ਹੈ, ਕਿਉਂਕਿ ਅੱਜ ਦੇ ਇਸ ਮੁੱਖ ਵਾਕ ਵਿੱਚ ਮਹਾਰਾਜ ਕਹਿੰਦੇ ਨੇ, ਸ਼ੇਖਾ ਅੰਦਰੋਂ ਜ਼ੋਰ ਛੱਡ। ਜ਼ੋਰ ਦਾ ਮਤਲਬ ਹੁੰਦਾ ਹੈ ਹੁਕਮ, ਜਿਹਦਾ ਫਰਮਾਨ ਚੱਲਦਾ ਹੋਵੇ। ਤੇ ਕਈ ਵਾਰਾਂ ਜਿਹਦਾ ਹੁਕਮ ਚੱਲਦਾ ਹੈ ਨਾ ਜੀ, ਉਹ ਬੰਦਾ ਬੜਾ ਹਠੀ ਹੋ ਜਾਂਦਾ ਹੈ। ਹੁਣ ਸਾਨੂੰ ਪਤਾ ਲੱਗੇ ਵੀ ਕਿਸੇ ਥਾਂ ਉੱਤੇ ਮੇਰੀ ਤਾਕਤ ਚੱਲਦੀ ਹੈ, ਮੇਰੇ ਕੋਲੇ ਪੋਜੀਸ਼ਨ ਹੈ, ਤੇ ਬੰਦਾ ਉਹਨਾਂ ਪੋਜੀਸ਼ਨਾਂ ਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੰਦਾ ਹੈ। ਸਿਆਣੇ ਕਹਿੰਦੇ ਨੇ, ਜੇ ਬੰਦੇ ਦੇ ਅਸਲ ਜੀਵਨ ਨੂੰ ਪਛਾਣਨਾ ਹੋਵੇ, ਉਹਨੂੰ ਕੋਈ ਰੁਤਬਾ ਦੇ ਕੇ ਵੇਖ ਲਓ, ਉਹਨੂੰ ਕੋਈ ਅਹੁਦਾ ਦੇ ਕੇ ਵੇਖ ਲਓ। ਜੇ ਉਹਦੇ ਵਿਹਾਰ ਵਿੱਚ ਤਬਦੀਲੀ ਆਈ ਹੈ, ਇਹਦਾ ਮਤਲਬ ਹੈ ਹੁਣ ਅਹੁਦੇ ਦਾ ਉਹਦੇ ਉੱਤੇ ਅਸਰ ਹੋ ਗਿਆ। ਕਿੰਨੇ ਐਸੇ ਬੰਦੇ ਹੁੰਦੇ ਨੇ ਜਿਹੜੇ ਪਹਿਲਾਂ ਸੇਵਾਦਾਰ ਹੁੰਦੇ ਨੇ, ਸੇਵਾ ਕਰਦੇ ਨੇ, ਜਦੋਂ ਉਹਨਾਂ ਨੂੰ ਕੋਈ ਵਿਸ਼ੇਸ਼ ਰੁਤਬਾ ਮਿਲਿਆ ਤੇ ਉਹਨਾਂ ਦੇ ਅੰਦਰ ਦੀ ਉਹ ਜਿਹੜੀ ਹੰਬਲਨੈਸ ਸੀ, ਜਿਹਨੂੰ ਆਪਾਂ ਕਹਿੰਦੇ ਸਾਂ ਵੀ ਬੜੀ ਨਿਮਰਤਾ ਸੀ, ਉਹ ਸਾਰੀ ਦੀ ਸਾਰੀ ਨਿਮਰਤਾ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਅਹੁਦੇ ਦਾ ਹੰਕਾਰ, ਉਹ ਜਿਹੜਾ ਜ਼ੋਰ ਉਹਨਾਂ ਦਾ ਚੱਲਦਾ ਸੀ, ਜਿਹੜਾ ਹੁਕਮ ਚੱਲਦਾ ਸੀ, ਉਹਦਾ ਹੰਕਾਰ ਬਣ ਜਾਂਦਾ ਹੈ ਤੇ ਬੰਦਾ ਫਿਰ ਕਿਸੇ ਨਾਲ ਜ਼ੋਰ, ਦੂਜਾ ਸ਼ਬਦ ਜ਼ੋਰ ਆਪਾਂ ਵਰਤਨੇ ਆ ਧੱਕੇ ਦੇ ਲਈ, ਬੰਦਾ ਫਿਰ ਕਿਸੇ ਨਾਲ ਧੱਕਾ ਵੀ ਕਰਨ ਲੱਗ ਪੈਂਦਾ। ਹੁਣ ਬਾਣੀ ਵਿੱਚ ਫਰੀਦ ਸਾਹਿਬ ਨੂੰ ਵੀ ਸ਼ੇਖ ਆਖਿਆ ਗਿਆ। ਇੱਥੇ ਮਹਾਰਾਜ ਨੇ ਆਖਿਆ, ਹੇ ਧਾਰਮਿਕ ਤੇ ਸਮਾਜਿਕ ਖੇਤਰ ਦੀ ਅਗਵਾਈ ਕਰਨ ਵਾਲੇ ਸ਼ੇਖ, ਆਪਣੇ ਅੰਦਰ ਦੇ ਜ਼ੋਰ ਨੂੰ ਛੱਡ, ਆਪਣੇ ਅੰਦਰ ਦੇ ਹੰਕਾਰ ਨੂੰ ਛੱਡ, ਰੱਬ ਦਾ ਭੈ ਕਰ, ਰੱਬ ਦਾ ਖੌਫ ਕਰ। ਸਤਿਗੁਰੂ ਮਹਾਰਾਜ ਬਾਣੀ ਵਿੱਚ ਜਦੋਂ ਜ਼ੋਰ ਸ਼ਬਦ ਬਾਰੇ ਲਿਖਦੇ ਨੇ, ਇੱਕ ਤੁਸੀਂ ਹਰ ਰੋਜ਼ ਜਪਜੀ ਦੀ ਬਾਣੀ ਵਿੱਚ ਪੜ੍ਹਦੇ ਹੋ, ਆਖਣ ਜ਼ੋਰ ਚੁਪੈ ਨਾ ਜ਼ੋਰ, ਉੱਥੇ ਵੀ ਇਹ ਹੈ, ਉੱਥੇ ਵੀ ਸ਼ਬਦ ਜ਼ੋਰ ਵਰਤਿਆ। ਆਖਿਆ ਕੋਈ ਰੱਬ ਨੂੰ ਧੱਕੇ ਨਾਲ ਆਖ ਨਹੀਂ ਸਕਦਾ। ਆਖਣ ਜ਼ੋਰ, ਤੁਹਾਡੇ ਆਖੇ ਹੋਏ ਬੋਲਾਂ ਦਾ ਜ਼ੋਰ, ਤਾਕਤ ਰੱਬ ਉੱਤੇ ਨਹੀਂ ਚੱਲਦੀ। ਆਖਣ ਜ਼ੋਰ ਚੁੱਪੈ ਨਾ ਜ਼ੋਰ। ਅੱਛਾ, ਜੇ ਤੁਸੀਂ ਕੁਝ ਵੀ ਨਾ ਆਖੋ ਤੇ ਮੋਨੀ ਸਾਧੂ ਵਾਂਗੂ ਚੁੱਪ ਕਰਕੇ ਬਹਿ ਜਾਓ ਤੇ ਤਾਂ ਵੀ ਰੱਬ ਉੱਤੇ ਇਹਦਾ ਕੋਈ ਜ਼ੋਰ ਨਹੀਂ ਚੱਲਦਾ। ਵੇਖੋ, ਦੋ ਤਰ੍ਹਾਂ ਦੀ ਗੱਲਬਾਤ ਹੈ, ਇਹਨੂੰ ਸਮਝਿਓ ਥੋੜਾ ਜਿਹਾ। ਜਦੋਂ ਨਾ ਅਸੀਂ ਕਿਸੇ ਨੂੰ ਆਪਣੀ ਗੱਲ ਮਨਵਾਉਣੀ ਹੁੰਦੀ ਹੈ ਤੇ ਬੰਦਾ ਜ਼ੋਰ ਦੇ ਕੇ ਕੋਈ ਗੱਲ ਕਹਿੰਦਾ ਹੈ ਵੀ ਮੇਰੀ ਇਸ ਗੱਲ ਨੂੰ ਮੰਨਿਆ ਜਾਵੇ, ਇਹਨੂੰ ਲਾਗੂ ਕੀਤਾ ਜਾਵੇ, ਮੈਂ ਇਦਾਂ ਕਹਿਣਾ, ਮੈਂ ਇਦਾਂ ਕਹਿਣਾ। ਬੰਦਾ ਬੋਲਾਂ ਰਾਹੀਂ ਕਿਸੇ ਉੱਤੇ ਆਪਣਾ ਧੱਕਾ ਚਲਾਉਂਦਾ। ਪਹਿਲਾ ਜ਼ੋਰ ਬੰਦੇ ਦਾ ਹਮੇਸ਼ਾ ਇਹ ਹੁੰਦਾ ਏ ਵੀ ਮੈਂ ਬੋਲਾਂ। ਘਰ ਵਿੱਚ ਵੀ, ਪਰਿਵਾਰਾਂ ਵਿੱਚ ਵੀ ਤੁਸੀਂ ਵੇਖੋ, ਪਤੀ ਨੇ ਗੱਲ ਮਨਾਉਣੀ ਹੈ ਪਤਨੀ ਨੂੰ ਜਾਂ ਪਤਨੀ ਨੇ ਪਤੀ ਨੂੰ ਮਨਾਉਣੀ ਹੈ, ਤੇ ਸਭ ਤੋਂ ਪਹਿਲਾਂ ਬੰਦਾ ਕੀ ਕਰਦਾ ਏ? ਆਖਦਾ ਹੈ, ਕਹਿੰਦਾ ਏ ਕਿਸੇ ਨੂੰ ਕੁਝ, ਤੇ ਬਹੁਤ ਜ਼ੋਰ ਦੇ ਕੇ ਫੋਰਸਫੁਲੀ ਜਿਹੜਾ ਹੈ ਆਪਣੀ ਗੱਲ ਨੂੰ ਕਹਿੰਦਾ ਹੈ। ਹੁਣ ਦੂਜੀ ਘਟਨਾ ਕੀ ਵਾਪਰਦੀ ਹੈ? ਜੇ ਫੋਰਸਫੁਲੀ ਜ਼ੋਰ ਦੇ ਕੇ ਆਖੀ ਹੋਈ ਗੱਲ ਨੂੰ ਮੰਨਿਆ ਨਾ ਨਾ ਜਾਵੇ, ਫਿਰ ਬੰਦਾ ਚੁੱਪ ਕਰਕੇ ਬਹਿ ਜਾਂਦਾ ਹੈ। ਹੁਣ ਉਹ ਜਿਹੜਾ ਇੱਕ ਤਰੀਕੇ ਨਾਲ ਚੁੱਪ ਕੀਤਾ ਹੁੰਦਾ ਹੈ ਨਾ, ਉਹ ਵੀ ਬੰਦਾ ਚੁੱਪ ਨਹੀਂ ਕੀਤਾ ਹੁੰਦਾ। ਬੰਦਾ ਫਿਰ ਚੁੱਪ ਰਹਿ ਕੇ ਆਪਣੀ ਗੱਲ ਨੂੰ ਮਨਵਾਉਣ ਦਾ ਯਤਨ ਕਰਦਾ ਹੈ। ਸਤਿਗੁਰ ਨੇ ਆਖਿਆ ਦੋਵੇਂ ਗੱਲਾਂ ਰੱਬ ਉੱਤੇ ਨਹੀਂ ਚੱਲਦੀਆਂ, ਕਿਉਂਕਿ ਉੱਥੇ ਗੱਲ ਅਮਲ ਦੀ ਚੱਲਣੀ ਹੈ। ਆਖਣ ਜ਼ੋਰ, ਚੁੱਪੈ ਨਾ ਜ਼ੋਰ। ਹੁਣ ਇਹ ਦੋਵੇਂ ਚੀਜ਼ਾਂ ਨੇ। ਇੱਕ ਉਹ ਸਨ ਜਿਹੜੇ ਪੰਡਤ, ਗੁਣੀ, ਗਿਆਨੀ, ਵਿਦਵਾਨ, ਜਿਹੜੇ ਧਾਰਮਿਕ ਗ੍ਰੰਥਾਂ ਦੇ ਪਾਠ ਕਰਕੇ ਰੱਬ ਉੱਤੇ ਪ੍ਰਭਾਵ ਪਾਉਣਾ ਚਾਹੁੰਦੇ ਸੀ, ਆਖ ਆਖ ਕੇ ਰੱਬ ਉੱਤੇ ਅਸਰ ਪਾਉਣਾ ਚਾਹੁੰਦੇ ਸੀ, ਸ਼ਾਇਦ ਗੁਰੂ ਰੱਬ ਖੁਸ਼ ਹੋ ਜਾਵੇ। ਤੇ ਇੱਕ ਉਹ ਸਨ ਜਿਹੜੇ ਕੱਖ ਵੀ ਨਹੀਂ ਸਨ ਕਹਿੰਦੇ ਤੇ ਚੁੱਪ ਕਰਕੇ ਬਹਿ ਜਾਂਦੇ ਸੀ। ਉਹ ਉਹਨਾਂ ਨੂੰ ਆਖਿਆ ਇਹ ਮੋਨੀ ਹੋ ਗਏ, ਤੇ ਮਹਾਰਾਜ ਨੇ ਆਖਿਆ ਚੁੱਪੈ ਚੁੱਪ ਨਾ ਹੋਵਈ, ਜ਼ੁਬਾਨ ਦੀ ਚੁੱਪ ਹੈ ਨਾ, ਮਨ ਦੇ ਸ਼ੋਰ ਸ਼ਰਾਬੇ ਤੇ ਉਦਾਂ ਨਹੀਂ। ਹੁਣ ਮੰਨ ਲਓ ਫਿਰ ਇਹਨੂੰ ਥੋੜਾ ਜਿਹਾ ਮੈਂ ਹੋਰ ਗੱਲ ਨੂੰ ਸਮਝਣ ਵਾਸਤੇ ਬੇਨਤੀ ਕਰਦੇ ਹਾਂ। ਹੁਣ ਘਰ ਵਾਲੀ ਨੇ ਜਾਂ ਘਰ ਵਾਲੇ ਨੇ ਆਖ ਕੇ ਕੋਈ ਗੱਲ ਮਨਾਉਣੀ ਚਾਹੀ, ਤੇ ਬਾਅਦ ਵਿੱਚ ਉਹਨਾਂ ਨੇ ਆਖਿਆ ਚਲੋ ਹੁਣ ਨਾਰਾਜ਼ ਹੋ ਕੇ ਵੇਹਨੇ ਆ, ਚੁੱਪ ਕਰਕੇ ਬਹਿਨੇ ਆ, ਸ਼ਾਇਦ ਇਹਦੇ ਨਾਲ ਮੰਨ ਜਾਵੇ, ਬਣ ਜਾਵੇ ਗੱਲ। ਹੁਣ ਇਹਦੇ ਵਿੱਚ ਇੱਕ ਗੱਲ ਸਾਨੂੰ ਸਾਰਿਆਂ ਨੂੰ ਅੰਡਰਸਟੈਂਡ ਕਰਨ ਦੀ ਲੋੜ ਹੈ ਵੀ ਇੱਥੇ ਕੁਝ ਆਖਣ ਜਾਂ ਚੁੱਪ ਰਹਿਣ ਦੀ ਖੇਡ ਨਹੀਂ ਹੈ। ਇੱਥੇ ਗੱਲ ਇਹ ਹੈ ਵੀ ਸਹੀ ਕੀ ਹੈ ਤੇ ਗਲਤ ਕੀ ਹੈ। ਸਤਿਗੁਰੂ ਮਹਾਰਾਜ ਨੇ ਆਖਿਆ ਆਖਣ ਜ਼ੋਰ ਚੁੱਪੈ ਨਾ ਜ਼ੋਰ। ਅਗਲਾ ਬਚਨ ਰੱਖਿਆ ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਬੜੀਆਂ ਕੀਮਤੀ ਪੰਕਤੀਆਂ ਨੇ। ਆਖਿਆ ਧੱਕੇ ਨਾਲ ਮੰਗਿਆ ਨਹੀਂ ਜਾ ਸਕਦਾ ਰੱਬ ਦੇ ਕੋਲੋਂ, ਤੇ ਦੂਜੇ ਪਾਸੇ ਧੱਕੇ ਨਾਲ ਦਾਨ ਦੇ ਕੇ ਵੀ ਰੱਬ ਉੱਤੇ ਕੋਈ ਜ਼ੋਰ ਨਹੀਂ ਚੱਲਦਾ। ਵੀ ਜੇ ਬੰਦਾ ਆਖੇ ਮੈਂ ਐਡਾ ਵੱਡਾ ਦਾਨੀ ਆ, ਆਖਿਆ ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਇਹਦੇ ਦੋ ਅਰਥ ਆਪਾਂ ਕਰ ਸਕਦੇ ਹਾਂ ਵੀ ਜੇ ਰੱਬ ਦਿੰਦਾ ਹੈ ਨਾ ਤੇ ਉਹਦੇ ਉੱਤੇ ਵੀ ਤੇਰਾ ਜ਼ੋਰ ਕੋਈ ਨਹੀਂ ਹੈ।
ਜਿਹਨੂੰ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਪੜ੍ਹਿਆ ਵੀ ਜਿਸ ਠਾਕੁਰ ਸਿਉ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰਾ। ਆਖਣ ਜ਼ੋਰ ਚੁਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਕੋਈ ਬੰਦਾ ਲੰਮੀਆਂ ਉਮਰਾਂ ਕਰ ਲਵੇ, ਜਿਵੇਂ ਆਮ ਤੌਰ ਤੇ ਸਿੱਧ ਲੋਕ ਕਹਿੰਦੇ ਸਨ ਅਸੀਂ ਆਹ ਆਸਣ ਲਾਵਾਂਗੇ ਇਹਦੇ ਨਾਲ ਉਮਰ ਲੰਮੀ ਹੋਵੇਗੀ। ਮਹਾਰਾਜ ਨੇ ਆਖਿਆ ਨਹੀਂ, ਉੱਥੇ ਵੀ ਕੋਈ ਜ਼ੋਰ ਨਹੀਂ ਹੈ। ਇਦਾਂ ਵੀ ਰੱਬ ਕੋਈ ਖੁਸ਼ ਨਹੀਂ ਹੁੰਦਾ ਵੀ ਆਖੇਗਾ ਤੇਰੀ ਤਿੰਨ ਸੌ ਸਾਲ ਉਮਰ ਹੈ, ਤੇਰੀ ਪੰਜ ਸੌ ਸਾਲ ਉਮਰ ਹੈ। ਅਸੀਂ ਜਪਜੀ ਦੀ ਬਾਣੀ ਵਿੱਚ ਹੀ ਇਹ ਪੜ੍ਹਿਆ ਵੀ ਜੇ ਜੁਗ ਚਾਰੇ ਆਰਜਾ ਉਰਦ ਸੁਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ। ਤੁਸੀਂ ਪੜ੍ਹਿਆ ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਸੱਪ ਦੀ ਉਮਰ ਬੜੀ ਲੰਮੀ ਹੁੰਦੀ ਹੈ, ਸਿਮਰਨ ਤੋਂ ਬਿਨਾ ਬੰਦਾ ਸੱਪ ਹੈ, ਉਮਰ ਲੰਮੀ ਕੋਈ ਰੱਬ ਦੀ ਖੁਸ਼ੀ ਨਹੀਂ ਮਿਲ ਜਾਂਦੀ ਇਹਦੇ ਨਾਲ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਆਖਿਆ ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਕੋਈ ਰੱਬ ਉੱਤੇ ਜ਼ੋਰ ਚਲਾਉਣ ਦਾ ਯਤਨ ਕਰੇ ਜਾਂ ਆਪਣੇ ਉੱਤੇ ਇਹ ਜ਼ੋਰ ਚਲਾਵੇ, ਲੈ ਹੁਣ ਮੈਂ ਕਿਸੇ ਆਰੇ ਦੇ ਥੱਲੇ ਸਿਰ ਧਰਾ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ, ਮੈਂ ਮਰ ਜਾਣਾ ਹੈ, ਆਪਣੇ ਆਪ ਨੂੰ ਇੰਨਾ ਟੌਰਚਰ ਕਰਨਾ ਹੈ ਰੱਬ ਦੀ ਖੁਸ਼ੀ ਲਈ। ਬਾਬੇ ਨੇ ਆਖਿਆ ਨਹੀਂ, ਇਹ ਵੀ ਜਿਹੜੀ ਚੀਜ਼ ਹੈ ਇਹ ਰੱਬ ਨੂੰ ਪਾਉਣ ਦੇ ਯਤਨ ਵਿੱਚ ਅਸਫਲ ਚੀਜ਼ ਹੈ, ਇਦਾਂ ਵੀ ਰੱਬ ਨਹੀਂ ਮਿਲਦਾ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਆਖਿਆ ਜ਼ੋਰ ਨਾ ਰਾਜ ਮਾਲ ਮਨ ਸ਼ੋਰ। ਆਖਿਆ ਜੇ ਕੋਈ ਬੰਦਾ ਧਨ ਦੌਲਤ ਦੇ ਸਿਰ ਉੱਤੇ ਆਖੇ ਮੈਂ ਰੱਬ ਨੂੰ ਪਾ ਲਵਾਂਗਾ ਤੇ ਇੱਥੇ ਵੀ ਕੋਈ ਜ਼ੋਰ ਨਹੀਂ। ਮੈਂ ਗੱਲ ਨੂੰ ਸੰਖੇਪਾਂ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ। ਕੋਈ ਸੁਰਤੀਆਂ ਲਾ ਕੇ ਬਹਿ ਜਾਵੇ ਇਦਾਂ ਰੱਬ ਮਿਲ ਜਾਵੇਗਾ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਕੋਈ ਗਿਆਨ ਦੀ ਵਿਚਾਰ ਕਰੇ, ਜ਼ੋਰ ਨਾ ਜੁਗਤੀ ਛੁਟੈ ਸੰਸਾਰ। ਆਖਿਆ ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਆਖਿਆ ਜਿਹਦੇ ਕੋਲ ਜ਼ੋਰ ਹੈਗਾ ਏ ਭਾਈ, ਜਿਹੜਾ ਸਮਝਦਾ ਹੈ ਵੀ ਕੋਈ ਮੇਰੀ ਤਾਕਤ ਹੈ, ਉਹ ਕਰਕੇ ਵੇਖ ਲਵੇ। ਫਿਰ ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਆਪਣੀ ਤਾਕਤ ਨਾਲ ਰੱਬ ਦੀ ਨਿਗਾਹ ਵਿੱਚ ਨਾ ਕੋਈ ਉੱਤਮ ਬਣ ਸਕਦਾ ਏ ਤੇ ਨਾ ਕੋਈ ਨੀਵਾਂ ਹੋ ਸਕਦਾ ਏ। ਹੁਣ ਮਹਾਰਾਜ ਇੱਥੇ ਜਿਹੜਾ ਬਖਸ਼ਿਸ਼ ਕਰ ਭਰਿਆ ਵਾਕ ਰੱਖਦੇ ਨੇ, ਆਖਿਆ ਸ਼ੇਖਾ ਅੰਦਰੋਂ ਜ਼ੋਰ ਛੱਡ। ਹੁਣ ਤੂੰ ਇੱਕ ਪਾਸੇ ਆਪਣੇ ਆਪ ਨੂੰ ਧਾਰਮਿਕ ਬੰਦਾ ਕਹਿੰਦਾ, ਪਰ ਤੇਰੇ ਅੰਦਰ ਜ਼ੁਲਮ ਕਰਦੀ ਕਹਾਣੀ ਬੜੀ ਵੱਡੀ ਹੈ। ਤੂੰ ਜ਼ੁਲਮ ਕਰਦਾ ਹੈ, ਧੱਕਾ ਕਰਦਾ ਹੈ, ਜ਼ੋਰ ਕਰਦਾ ਹੈ ਕਿਸੇ ਉੱਤੇ। ਤੂੰ ਆਪਣਾ ਹੁਕਮ ਮਨਾਉਣ ਦੇ ਲਈ ਕਿਸੇ ਦੇ ਉੱਤੇ ਜ਼ਬਰ ਢਾਉਣਾ ਹੈ। ਇਹ ਚੇਤਾ ਰੱਖੋ, ਸਤਿਗੁਰ ਦੀ ਬਾਣੀ ਨੇ ਬੜੇ ਪਿਆਰੇ ਵਾਕ ਰੱਖੇ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਸ਼ੇਖ ਸਬੂਰੀ ਬਾਹਰਾ।
ਆਖਿਆ ਬੰਦਾ ਕਹਾਉਂਦਾ ਹੋਵੇ ਆਪਣੇ ਆਪ ਨੂੰ ਧਾਰਮਿਕ ਤੇ ਸਮਾਜਿਕ ਆਗੂ, ਤੇ ਜੇ ਉਹਦੇ ਜੀਵਨ ਵਿੱਚ ਸਬਰ ਨਹੀਂ ਹੈ। ਸ਼ੇਖ, ਸਬਰ ਬੜੀ ਵੱਡੀ ਚੀਜ਼ ਹੈ ਜੀ। ਬਾਬੇ ਨੇ ਕਿਹਾ ਸ਼ੇਖ ਉਹ ਕਾਹਦਾ ਸ਼ੇਖ ਹੈ ਜਿਹਦੇ ਵਿੱਚ ਸਬਰ ਕੋਈ ਨਹੀਂ? ਉਹ ਕਾਹਦਾ ਧਾਰਮਿਕ ਬੰਦਾ ਜਿਹਦੇ ਅੰਦਰ ਕੋਈ ਸਬਰ ਹੀ ਨਹੀਂ? ਬਾਬੇ ਨੇ ਕਿਹਾ ਸ਼ੇਖ ਸਬੂਰੀ ਬਾਹਰਾ। ਸਬੂਰੀ ਬਾਹਰੇ ਦਾ ਮਤਲਬ ਕੀ ਹੈ? ਵੀ ਜਿਹੜਾ ਸਬਰ ਤੋਂ ਬਾਹਰਾ ਸ਼ੇਖ ਹੈ, ਉਹ ਸ਼ੇਖ ਨਹੀਂ ਰਹਿ ਜਾਂਦਾ ਫਿਰ। ਸ਼ੇਖ ਸਬੂਰੀ ਬਾਹਰਾ ਕਿਆ ਹੱਜ ਕਾਬੇ ਜਾਏ।